ਲਿਆ ਵੀ ਲਿਆ ਅ- ਕਰੋ ਨੰਗਾ ਇਹਨੂੰ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ।
ਆਹ ਕਰ। ਇਹ ਅੱਜ ਦੁਪਹਿਰ ਨੂੰ।
ਜਿਨ੍ਹਾਂ ਸੇ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ civil surgeon ਡਾਕਟਰ ਜਸਪ੍ਰੀਤ ਕੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਡਿਪਟੀ ਕਮਿਸ਼ਨਰ ਸ਼ਹੀਦ ਭਗਤ ਸਿੰਘ ਨਗਰ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਨਜੀਟੀ ਨੋਡਲ ਅਫਸਰ ਸਹਾਇਕ civil surgeon ਡਾਕਟਰ ਬਲਵੀਰ ਜੀ ਦੀਆਂ ਹਦਾਇਤਾਂ ਦੇ ਤਹਿਤ ਸਾਡੀ civil surgeon ਦਫ਼ਤਰ ਮਾਸ ਮੀਡੀਆ ਵਿੰਗ ਤੇ ਸਾਡੀ civil surgeon ਦਫ਼ਤਰ ਵੱਲੋਂ ਟੀਮ ਵੱਲੋਂ ਜਿਹੜੇ ਆ ਅੱਜ ਬੰਗਾ ਵਿਖੇ ਨਹਿਰ ਦੇ ਨਾਲ ਨਾਲ ਜਿਹੜੇ ਆ ਬੂਟੇ ਲਗਾਏ ਜਾ ਰਹੇ ਆ। ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਆਪਣੇ ਸ਼ਹੀਦ ਭਗਤ ਸਿੰਘ ਨਗਰ ਨੂੰ ਹਰਿਆ ਭਰਿਆ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ, ਹਰ ਪਿੰਡ ਹਰ ਸ਼ਹਿਰ ਪਹੁੰਚਾਂਗੇ ਤਾਂ ਜੋ ਸਾਡਾ ਜਿਹੜਾ ਪੰਜਾਬ, ਸਾਡਾ ਇੰਡੀਆ ਜਿਹੜਾ ਆ ਤੰਦਰੁਸਤ ਰਹੇ ਤੇ ਹਰਿਆ ਭਰਿਆ ਰਹੇ। ਇਸੇ ਲੜੀ ਤੇ ਜਿਹੜਾ ਅਸੀਂ ਅੱਜ ਬੰਗੇ ਜਿਹੜਾ ਨਹਿਰੀ ਖੇਤਰ ਦੇ ਲਾਗੇ ਜਿਹੜਾ ਬੂਟੇ ਲਾਉਣ ਪਹੁੰਚੇ ਹਾਂ। ਸਾਡੇ ਜਿਹੜੇ ਆ ਸਾਡੇ ਨੋਡਲ ਅਫਸਰ ਐਨਜੀਟੀ ਡਾਕਟਰ ਬਲਵੀਰ ਜੀ ਵੀ ਸਾਡੇ ਨਾਲ ਆ। ਮੈਂ ਰਿਕੁਐਸਟ ਕਰੂੰਗਾ ਡਾਕਟਰ ਸਾਹਿਬ ਨੂੰ ਕਿ ਦੋ ਸ਼ਬਦ ਜਿਹੜੇ ਆ ਅੱਜ ਦੀ ਜਿਹੜੀ ਮੁਹਿੰਮ ਚੱਲ ਰਹੀ ਆ ਪੌਦਾ ਰੋਪਣ ਦੀ, ਉਹਦੇ ਸੰਬੰਧ ਵਿੱਚ ਬੋਲਣ ਡਾਕਟਰ ਬਲਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇੱਥੇ ਸਾ- ਅਹ ਸਾਰੀ ਟੀਮ civil surgeon ਦਫ਼ਤਰ ਤੋਂ, ਮੇਰੇ ਨਾਲ ਵੀ ਆਪਣੇ ਤਰਸੇਮ ਜੀ ਡਿਪਟੀ ਮਾਸ ਮੀਡੀਆ ਜੀ ਤੇ ਬਾਕੀ ਬਰੀਡਿੰਗ ਚੈੱਕ ਡਰਾਈਵਰ ਜਗਤਾਰ ਜੀ ਇੱਥੇ ਕੋਈ ਦੋ ਢਾਈ ਸੌ ਬੂਟਾ ਲੈ ਕੇ ਆਏ ਆ। ਅਸੀਂ ਨਹਿਰ ਦੇ ਨਾਲ ਇਹ ਦੋ ਦੋ ਸੌ ਡੇਢ ਦੋ ਸੌ ਬੂਟਾ ਨਹਿਰ ਦੇ ਨਾਲ ਲਾਵਾਂਗੇ। ਇਸ ਤੋਂ ਬਾਅਦ ਪਿੰਡ ਮਹਿਰੋਪੁਰ ਦੇ ਆਲੇ ਦੁਆਲੇ ਸੌ ਬੂਟਾ ਲਾ ਰਹੇ ਹਾਂ। ਤੇ ਇਹ ਜਿੱਥੇ ਸਿਹਤ ਸੰਭਾਲ ਤੇ ਵਾਤਾਵਰਨ ਸੰਭਾਲ, ਇਹ ਦੋ ਹੀ ਨਾਲ ਨਾਲ ਜਾ ਰਹੇ ਆ। ਦੋਨੇ ਸਾਡਾ ਮਿਸ਼ਨ ਹੈਗਾ। ਜਿੱਥੇ ਅਸੀਂ ਸਿਹਤ ਸੰਭਾਲ ਦੀ ਗੱਲ ਕਰਦੇ ਹਾਂ, ਉੱਥੇ ਵਾਤਾਵਰਨ ਸੰਭਾਲਣ ਦੀ ਗੱਲ ਵੀ ਕਰਦੇ ਹਾਂ ਕਿ ਬੂਟਿਆਂ ਨਾਲ ਜਿਹੜੇ ਬੂਟੇ ਜੇ ਲਾਵਾਂਗੇ, ਵੱਧ ਤੋਂ ਵੱਧ ਬੂਟੇ ਲਾਵਾਂਗੇ ਤੇ ਜਿਹੜਾ ਸਾਡਾ ਵਾਤਾਵਰਨ ਹੈ ਉਹ ਵਧੀਆ ਹੋ ਜਾਏਗਾ। ਜਿਹੜਾ ਦੂਸ਼ਿਤ ਹੋ ਰਿਹਾ ਉਹਦੇ ਨਾਲ ਉਹਨੂੰ ਇਹ ਕਾਫੀ ਵਧੀਆ ਹੋ ਜਾਏਗਾ। ਮੈਨੂੰ ਇਹ ਨਹੀਂ ਫਰਕ ਪੈਂਦਾ ਬੋਲੇ ਕੱਲ ਇਹ ਕੱਟ ਦਈਏ ਇਹਨੂੰ।
ਸੋ ਮੈਂ ਆਪਣੇ ਐਨਜੀਟੀ ਸਾਡੇ ਨੋਡਲ ਅਫਸਰ ਸਹਾਇਕ civil surgeon ਡਾਕਟਰ ਬਲਵੀਰ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇਹਨਾਂ ਵੱਲੋਂ ਖਾਸ ਤੌਰ ਤੇ ਜਿਹੜੇ ਆ ਮਜ਼ਦੂਰ ਆਪਣੇ ਕੋਲੋਂ ਲਿਆ ਕੇ ਜਿਹੜਾ ਨਹਿਰੀ ਖੇਤਰ ਦੇ ਨਾਲ ਨਾਲ ਜਿਹੜਾ ਆ ਇਹ ਬੂਟੇ ਲਗਾਏ ਜਾ ਰਹੇ ਆ। ਸੋ ਇਹਨਾਂ ਦੀ ਕੋਸ਼ਿਸ਼ ਆ ਕਿ ਨਹਿਰੀ ਖੇਤਰ ਦੇ ਨਾਲ ਨਾਲ ਜਿੱਥੇ ਵੀ ਪਾਣੀ ਸੌਖਾ ਮਿਲ ਸਕਦਾ ਬੂਟਿਆਂ ਨੂੰ, ਤੇ ਬੂਟੇ ਲਾ ਕੇ ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਆ ਪਾਣੀ ਵੀ ਦੇ ਰਹੇ ਆ, ਤਾਂ ਜੋ ਜਿਹੜੇ ਆ ਇਹ ਬੂਟੇ ਹਰੇ ਭਰੇ ਰਹਿਣ ਤੇ ਆਉਣ ਜਾਣ ਵਾਲੇ ਰਾਹੀ ਜਿਹੜੇ ਸੈਰ ਕਰਦੇ ਆ ਨਹਿਰ ਦੇ ਨਾਲ ਨਾਲ ਉਹਨਾਂ ਨੂੰ ਵਧੀਆ ਵਾਤਾਵਰਨ, ਸਾਫ਼ ਸੁਥਰਾ ਵਾਤਾਵਰਨ ਮਿਲ ਸਕੇ। ਸੋ ਅਸੀਂ civil surgeon ਦਫ਼ਤਰ ਦੀ ਸਮੂਹ ਟੀਮ ਦੇ ਸਾਡੇ ਆਪਣੇ ਐਨਜੀਡੀ ਨੋਡਲ ਅਫਸਰ ਸਹਾਇਕ civil surgeon ਡਾਕਟਰ ਬਲਵੀਰ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਅੱਜ ਢਾਈ ਸੌ ਬੂਟਾ ਜਿਹੜਾ ਮੰਗਵਾਇਆ ਹੈਗਾ ਆ। ਇਹ ਢਾਈ ਸੌ ਬੂਟਾ ਜਿਹੜਾ ਆ ਅਸੀਂ ਇਹ ਨਹਿਰੀ ਖੇਤਰ ਦੇ ਨਾਲ ਨਾਲ ਤੇ ਪਿੰਡ ਮਹਿਰਮਪੁਰ, ਪਿੰਡ ਸਲੋਹ ਤੇ ਆਸ-ਪਾਸ ਜਿੱਥੇ ਵੀ ਸਾਰੀ ਜਗ੍ਹਾ ਲਾ ਰਹੇ ਹਾਂ। ਸੋ ਸਾਰੀ ਟੀਮ ਮੈਂਬਰਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ।